ਅੰਮ੍ਰਿਤਸਰ ਦੇ ਹਲਕਾ ਰਾਜਾ ਸਾਂਸੀ ਅਧੀਨ ਆਉਂਦੇ ਪਿੰਡ ਝੰਜੋਟੀ ਵਿੱਚ ਪੰਜਾਬ ਸਰਕਾਰ ਵੱਲੋਂ ਐਕਵਾਇਰ ਕੀਤੀ ਜਾ ਰਹੀ ਜ਼ਮੀਨ ਦਾ ਪਿੰਡ ਵਾਸੀਆਂ ਨੇ ਜ਼ਬਰਦਸਤ ਵਿਰੋਧ ਕੀਤਾ ਹੈ। ਸਰਕਾਰ ਵੱਲੋਂ ਪਿੰਡ ਦੀ ਜ਼ਬਰਦਸਤੀ ਜ਼ਮੀਨ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਪਿੰਡ ਵਾਸੀਆਂ ਵੱਲੋਂ ਵਿਰੋਧ ਕੀਤਾ ਗਿਆ ਹੈ ਤੇ ਕਿਹਾ ਕਿ ਸਰਕਾਰ ਕਿਸੇ ਵੀ ਕੀਮਤ ਤੇ ਆਪਣੀ ਜ਼ਮੀਨ ਸਰਕਾਰ ਨੂੰ ਨਹੀਂ ਦੇਣਗੇ ਤੇ ਕਿਸਾਨਾਂ ਨੂੰ ਬੇਜ਼ਮੀਨਾ ਕਰਨਾ ਚਾਹੁੰਦੀ ਹੈ ਤੇ ਸਰਕਾਰ ਦੇ ਇਸ ਫੈਸਲੇ ਦਾ ਵਿਰੋਧ ਕਰਦੇ ਨੇ।
ਵੀਰੋ, ਅੱਜ ਅਸੀਂ ਨਗਰ ਝੰਜੋਟੀ, ਜ਼ਿਲ੍ਹਾ ਅੰਮ੍ਰਿਤਸਰ ਤੇ ਸਾਰੀ ਸੰਗਤ ਜਿਹੜੀ ਇਕੱਤਰ ਹੋਈ ਆ, ਇਹ ਸਾਰੀ ਸੰਗਤ ਇਸ ਮਾਮਲੇ ਤੇ ਇਕੱਤਰ ਹੋਈ ਆ ਕਿ ਜਿਹੜਾ ਸਰਕਾਰ ਲੈਂਡ ਪੂਲਿੰਗ ਦਾ ਮਸਲਾ ਜਿਹੜਾ ਲੋਕਾਂ ਤੇ ਜਬਰੀ ਥੋਪ ਰਹੀ ਆ, ਉਹਦੇ ਸਬੰਧ ਵਿੱਚ ਸਾਰਿਆਂ ਨੇ ਵਿਚਾਰ ਵਟਾਂਦਰਾ ਕੀਤਾ ਗਿਆ ਵਾ ਕਿ ਇਹਨਾਂ ਨੂੰ ਬੇਜ਼ਮੀਨੇ ਕਰਕੇ ਕਿਸਾਨਾਂ ਨੂੰ, ਸਾਡੇ ਵਿੱਚ ਇਹੋ ਇਹੋ ਜਿਹੇ ਕਿਸਾਨ ਵਿੱਚ ਬੈਠੇ ਆ ਇੱਥੇ ਸੰਗਤ ਦੇ ਵਿੱਚ ਵੀ ਜਿਨ੍ਹਾਂ ਦੀ ਸਾਰੀ ਸਾਰੀ ਜ਼ਮੀਨ ਹੀ ਆ ਗਈ ਹੈ, ਤੇ ਸਾਰੀ ਸਾਰੀ ਜ਼ਮੀਨ ਆ ਗਈ ਤਾਂ ਉਹਨਾਂ ਜਾਣਾ ਕਿੱਥੇ ਆ? ਜੇ ਮੰਨ ਲਓ ਉਹਨਾਂ ਨੂੰ ਪੈਸੇ ਮਿਲਦੇ ਵੀ ਆ ਤੇ ਲਾਗੇ ਰਾਜਸਥਾਨ ਦੇ ਵਿੱਚ ਉਹ ਜ਼ਮੀਨ ਨਹੀਂ ਲੈ ਸਕਦੇ, ਇੱਧਰ ਹਰਿਆਣੇ, ਮਤਲਬ ਹਿਮਾਚਲ ਦੇ ਵਿੱਚ ਜ਼ਮੀਨ ਨਹੀਂ ਲੈ ਸਕਦੇ, ਹਰਿਆਣਾ ਉਂਝ ਨਹੀਂ ਜ਼ਮੀਨ ਵੇਚਦਾ, ਦੱਸੋ ਜਾਣਗੇ ਕਿੱਧਰ? ਇਹ ਸਰਕਾਰ ਨੂੰ ਚਾਹੀਦਾ ਇਹੋ ਜਿਹੇ ਮਸਲੇ ਜਿਹੜੇ ਥੋਪ ਰਹੀ ਆ ਕਿਸਾਨਾਂ ਤੇ, ਇਹ ਨਹੀਂ ਇਹਨਾਂ ਨੂੰ ਥੋਪ। ਇਹ ਜੀ ਲੈਂਡ ਪੂਲਿੰਗ ਐਕਟ ਇਹਨਾਂ ਨੇ ਬਣਾਇਆ ਵਾ। ਗਮਾਡਾ ਜਿਹੜੀ ਆ, ਜਿਸ ਤਰ੍ਹਾਂ ਤੁਹਾਨੂੰ ਪਤਾ ਹੋਣਾ ਕਿ 24,000 ਏਕੜ ਜਿਹੜਾ ਉਹ ਲੁਧਿਆਣੇ ਵੀ ਉਹਨਾਂ ਨੇ ਐਕਵਾਇਰ ਕਰਨ ਦੀ ਨੋਟੀਫਿਕੇਸ਼ਨ ਜਾਰੀ ਕੀਤਾ ਵਾ, ਉਸੇ ਤਹਿਤ ਹੀ ਇਹ ਲੜੀ ਆ ਜਿਹੜੀ ਇਹ ਮਤਲਬ 4400 ਏਕੜ ਜਿਹੜਾ ਵਾ ਜ਼ਿਲ੍ਹਾ ਅੰਮ੍ਰਿਤਸਰ ਦਾ ਵਾ। ਝੰਜੋਟੀ ਪਿੰਡ ਦੀ ਵੇਖੋ ਜੀ, ਇੱਕ ਤੇ ਮਤਲਬ ਆਪਣਾ ਪੂਰਾ ਅੰਕੜਿਆਂ ਦੇ ਹਿਸਾਬ ਨਾਲ ਤੇ ਮੈਨੂੰ ਪੂਰਾ ਪਤਾ ਨਹੀਂ ਅਜੇ। ਮੰਨ ਲਓ ਪੰਚਾਇਤੀ ਜ਼ਮੀਨ ਆ ਸਾਡੇ ਪਿੰਡ ਦੀ 65 ਏਕੜ, ਉਹ ਵੀ ਸਾਰੀ, ਹੋਰ ਜਿੰਨੇ ਆ ਤਕਰੀਬਨ ਕਿਸਾਨ ਸਾਰੇ ਬੈਠੇ ਆ, ਇਹਨਾਂ ਸਾਰਿਆਂ ਦੀ 300-400 ਏਕੜ ਘੱਟ ਤੋਂ ਘੱਟ ਜਿਹੜੀ ਆ। ਅੱਜ ਦਾ ਫੈਸਲਾ ਵੇਖੋ ਜੀ, ਸਾਰੀਆਂ ਮਤਲਬ ਧਿਰਾਂ ਇਕੱਠੀਆਂ ਹੋਈਆਂ ਇੱਥੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਪੰਚਾਇਤਾਂ ਵੱਲੋਂ ਜਿਹੜੇ ਮਤੇ ਪਾਏ ਜਾਣਗੇ ਸਰਕਾਰ ਦੇ ਮਤਲਬ ਇਹ ਫੈਸਲੇ ਦੇ ਖਿਲਾਫ, ਤੇ ਉਸੇ ਤਹਿਤ ਹੀ, ਕਿਉਂਕਿ ਜ਼ਮੀਨ ਤੇ ਸਾਡਾ ਦਿੱਤਿਆਂ ਗੁਜ਼ਾਰਾ ਨਹੀਂ ਆ। ਲੜਾਈ ਜਿਹੜੀ ਆਪਾਂ ਜਿੱਥੋਂ ਤੱਕ ਵੀ ਆ ਇਹ ਲੜਾਂਗੇ, ਆਪਣੇ ਹੱਕਾਂ ਦੀ ਰਾਖੀ ਕਰਾਂਗੇ।
ਅੱਜ ਸਾਰਾ ਨਗਰ ਝੰਜੋਟੀ ਦੀ ਜਿਹੜੀ ਇੱਥੇ ਸਾਧ ਸੰਗਤ ਆ, ਉਹ ਸਾਰਾ ਸਮੂਹ ਨਗਰ ਇੱਥੇ ਇਕੱਤਰ ਹੋਇਆ ਵਾ। ਸਰਕਾਰ ਦੀ ਉਸ ਜਿਹੜੀ ਜ਼ਮੀਨ ਖੋਹਣ ਵਾਲੀ ਭੱਦੀ ਨੀਤੀ ਦੇ ਖਿਲਾਫ ਸਾਰਾ ਸਮੂਹ ਸਾਧ ਸੰਗਤ ਨੇ ਅੱਜ ਇਕੱਠੇ ਹੋ ਕੇ ਇਹ ਫੈਸਲਾ ਕੀਤਾ ਗਿਆ ਵੀ ਅਸੀਂ 1 ਇੰਚ ਵੀ ਜਿਹੜੀ ਆ ਸਰਕਾਰ ਨੂੰ ਸਾਡੇ ਜ਼ਮੀਨ ਦੀ ਜਿਹੜੀ ਆ ਪਿੰਡ ਦੀ ਨਗਰ ਦੀ ਜ਼ਮੀਨ ਆ, ਉਹ ਐਕਵਾਇਰ ਨਹੀਂ ਕਰਨ ਦਿਆਂਗੇ। ਇਹਦੇ ਲਈ ਸਾਨੂੰ ਚਾਹੇ ਆਪਣੀ ਜਾਨ ਦੀ ਬਾਜੀ ਵੀ ਲਾਉਣੀ ਪਵੇ, ਕਿਉਂਕਿ ਸਾਡੀ ਰੋਜੀ ਰੋਟੀ ਜਿਹੜੀ ਆ ਇਸ ਦੇ ਸਿਰ ਤੋਂ ਚੱਲਦੀ ਆ। ਅਸੀਂ ਪਲਾਟਾਂ ਨੂੰ ਕੀ ਕਰਨਾ? ਸਾਡੇ ਕੋਲੋਂ ਸਰਕਾਰ 4800 ਗਜ ਲੈ ਕੇ ਸਾਨੂੰ 1200 ਗਜ ਦੇ ਰਹੀ ਆ। ਅਸੀਂ 1200 ਗਜ ਨੂੰ ਤੇ ਦੂਰ ਦੀ ਗੱਲ ਆ, ਅਸੀਂ ਰੋਟੀ ਕਿੱਥੋਂ ਖਾਵਾਂਗੇ? ਅਸੀਂ ਜਿਹੜੇ ਏਡੇ ਏਡੇ ਸੰਦ ਖਰੀਦੇ ਆ, ਇੰਨੇ ਟਰੈਕਟਰ ਆ ਸਾਡੇ ਕੋਲ, ਇਹ ਜਿਹੜੇ ਗਰੀਬ ਮਜ਼ਦੂਰ ਸਾਡੇ ਰੋਟੀ ਖਾ ਰਹੇ ਇਸ ਫਸਲ ਦੇ ਉੱਤੋਂ, ਉਹ ਫਸਲ ਦੇ ਵਿੱਚ ਝੋਨਾ ਲਾ ਰਹੇ ਆ, ਕੋਈ ਉੱਥੇ ਦਿਹਾੜੀ ਕਰਦਾ ਵਾ, ਕੋਈ ਸਬਜ਼ੀ ਲਾਉਂਦਾ ਵਾ, ਕੋਈ ਸਬਜ਼ੀ ਖਾਂਦਾ, ਇੰਨਾ ਅਨਾਜ ਸਾਡੇ ਨਗਰ ਦੇ ਵਿੱਚ ਰੋਟੀ ਪਾਣੀ। ਇਹ ਬਹੁਤ ਮਾੜੀ ਨੀਤੀ ਜਿਹੜੀ ਆ ਸਰਕਾਰ ਜਿਹੜੀ ਇਹ ਪਾਲਿਸੀ ਲੈ ਕੇ ਆਈ ਆ, ਅਸੀਂ ਇਹਦਾ ਪੁਰਜ਼ੋਰ ਵਿਰੋਧ ਕਰਦੇ ਆ ਤੇ ਅਸੀਂ ਸਾਰੇ ਨਗਰ ਵੱਲੋਂ ਇਹ ਮਤਾ ਪਾਉਂਦੇ ਆ ਵੀ ਅਸੀਂ ਆਪਣੇ ਪਿੰਡ ਦੀ ਇੱਕ ਵੀ ਇੰਚ ਜ਼ਮੀਨ ਤੱਕ ਜਿਹੜੀ ਆ ਉਹ ਐਕਵਾਇਰ ਨਹੀਂ ਹੋਣ ਦਿਆਂਗੇ।
ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ। ਜੋ ਪੰਜਾਬ ਸਰਕਾਰ ਨੇ ਜ਼ਮੀਨ ਐਕਵਾਇਰ ਕਰਨ ਦੀ ਪਾਲਿਸੀ ਸ਼ੁਰੂ ਕੀਤੀ ਆ, ਉਸ ਦੀ ਅਸੀਂ ਪੂਰਾ ਪਿੰਡ ਸਾਰਾ ਇਕੱਠਾ ਹੋ ਕੇ ਇੱਕ ਮਤੇ ਨਾਲ ਉਹਦੀ ਨਿਖੇਧੀ ਕਰਦੇ ਹਾਂ ਤੇ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਅਸੀਂ ਇੱਕ ਵੀ ਇੰਚ, ਪਿੰਡ ਦੀ ਪੰਚਾਇਤ ਹੋਵੇ ਚਾਹੇ ਕਿਸੇ ਦੀ ਮਾਲਕੀ ਆ, ਇੱਕ ਵੀ ਜ਼ਮੀਨ ਐਕਵਾਇਰ ਕਰਨ ਦੀ ਇਜਾਜ਼ਤ ਨਹੀਂ ਦੇਵਾਂਗੇ। ਉਹਦੇ ਵਾਸਤੇ ਭਾਵੇਂ ਸਾਨੂੰ ਕਿਸੇ ਵੀ ਕਿਸਮ ਦੀ ਕੁਰਬਾਨੀ ਕਰਨੀ ਪਵੇ। ਵੇਖੋ, ਇੱਕ ਰੇਹੜੀ ਲੱਗੀ ਹੋਵੇ ਨਾ, ਕਿਸੇ ਮਜ਼ਦੂਰ ਨੇ ਰੇਹੜੀ ਲਾਈ ਹੋਵੇ, ਉਹ ਤੋਂ ਇੱਕ ਨਿੰਬੂ ਨਹੀਂ ਫ੍ਰੀ ਮਿਲਦਾ। ਇਹ ਪੰਜਾਬ ਸਰਕਾਰ ਦੀ ਕਿਹੜੀ ਪਾਲਿਸੀ ਹੈ ਜਿਹੜੀ ਫ੍ਰੀ ਲੈਂਦੀ ਆ ਵੀ 4800 ਪਲਾਟ ਦਾ ਗਜ ਦਾ ਕਿੱਲਾ ਵਾ ਤੇ 1200 ਗਜ ਜ਼ਿਮੀਂਦਾਰ ਦਊਗੀ, ਬਾਕੀ ਫ੍ਰੀ ਉਹਦੀ ਜ਼ਮੀਨ ਸਾਂਭ ਲੂਗੀ। ਇਸ ਕਰਕੇ ਅਸੀਂ ਪੰਜਾਬ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਇਹ ਪੰਜਾਬ ਸਰਕਾਰ ਆਪਣੀ ਪਾਲਿਸੀ ਜਿਹੜੀ ਆ ਐਕਵਾਇਰ ਕਰਨ ਦੀ ਵਾਪਸ ਲਵੇ, ਨਹੀਂ ਤਾਂ ਉਹਦੇ ਖਿਲਾਫ ਤਗੜਾ ਸੰਘਰਸ਼ ਕੀਤਾ ਜਾਊਗਾ।